ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ Gurbir Singh, Gill agriculture YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਤੁਹਾਨੂੰ ਇੱਕ ਜਾਣਕਾਰੀ ਤੁਹਾਡੇ ਨਾਲ ਸਭ ਨਾਲ ਸਾਂਝੀ ਕਰਨ ਲੱਗੇ ਹਾਂ ਗੰਨੇ ਦੇ ਟਰੈਂਚ ਵਿਧੀ ਦੀ ਬਿਜਾਈ ਬਾਰੇ। ਇਸ ਵਾਰ ਆਪਾਂ ਵਿੱਘੇ ਦੇ ਵਿੱਚ ਟਰਾਇਲ ਕੀਤਾ, ਪੀ ਬੀ ਪਚਾਨਵੇਂ ਗੰਨੇ ਦੀ ਕਿਸਮ ਹੈ ਤੇ ਇਹ ਆਪਣਾ ਬੀਜਿਆ ਹੋਇਆ ਜੀ ਛਪੰਜਾ ਇੰਚ ਦੀ ਦੂਰੀ ਤੇ, ਜਿਵੇਂ ਕਿ ਤੁਸੀਂ ਸਾਰੇ ਦੇਖ ਸਕਦੇ ਹੋ। ਗੰਨੇ ਦੀ ਬਿਜਾਈ ਹੋਈ ਹੈ ਜੀ ਮਾਰਚ ਮਹੀਨੇ 'ਚ। ਇਸ ਸਮੇਂ ਗੰਨੇ ਦਾ ਕੱਦ ਜੇ ਦੇਖਿਆ ਜਾਵੇ ਤਾਂ ਇਹ ਨੌ ਦਸ ਫੁੱਟ ਦੀ ਗੇੜ ਹੋ ਚੁੱਕਿਆ। ਫਟਾਰਾ ਵੀ ਗੰਨੇ ਦਾ ਵਧੀਆ ਕੀਤਾ। ਦਰਅਸਲ ਆਪਣੇ ਏਰੀਏ ਦੇ ਵਿੱਚ ਟਰੈਂਚ ਵਿਧੀ ਨੂੰ ਜ਼ਿਆਦਾ ਤਰਜੀਹ ਨਹੀਂ ਦਿੱਤੀ ਜਾਂਦੀ। ਜ਼ਿਆਦਾਤਰ ਕਿਸਾਨ ਛੱਬੀ ਇੰਚ ਜਾਂ ਅਠਾਈ ਇੰਚ, ਵੱਧ ਤੋਂ ਵੱਧ ਦੂਰੀ ਇੰਨੀ ਰੱਖਦੇ ਨੇ ਸਿਆੜਾਂ ਦੀ। ਗੁਰਦਾਸਪੁਰ ਏਰੀਏ ਦੇ ਵਿੱਚ ਗੰਨੇ ਦੀ ਬਿਜਾਈ ਕਾਫੀ ਬੜੀ ਮਾਤਰਾ 'ਚ ਕੀਤੀ ਜਾਂਦੀ ਹੈ। ਉੱਥੇ ਟਰੈਂਚ ਵਿਧੀ ਰਾਹੀਂ ਗੰਨਾ ਜ਼ਿਆਦਾਤਰ ਬੀਜਿਆ ਜਾਂਦਾ ਅਤੇ ਗੰਨੇ ਦਾ ਝਾੜ ਸੌ ਕੁਆਂਟਲ ਤੋਂ ਪਲੱਸ ਹੀ ਦੱਸਿਆ। ਅਸੀਂ ਉੱਥੇ ਦੇ ਜ਼ਿਆਦਾਤਰ ਆਪਣੇ ਕਿਸਾਨ ਜਾਣਦੇ ਹੋਣਗੇ ਹਰਿੰਦਰ ਸਿੰਘ ਰਿਆੜ, ਜੋ ਕਿ ਗੰਨੇ ਦੀ ਬਹੁਤ ਹੀ ਸਫਲਤਾਪੂਰਵਕ ਖੇਤੀ ਕਰ ਰਹੇ ਨੇ। ਉਹਨਾਂ ਦੇ ਫਾਰਮ 'ਤੇ ਅਸੀਂ ਜਾ ਕੇ ਆਏ ਸੀਗੇ। ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡੇ ਪੰਜ ਫੁੱਟ ਸਿਆੜ ਦੀ ਦੂਰੀ ਆਪਸ 'ਚ ਪੰਜ ਫੁੱਟ ਦੀ ਹੈ ਅਤੇ ਗੰਨੇ ਦਾ ਝਾੜ ਅਸੀਂ ਇੱਕ ਸੌ ਵੀਹ ਕੁਆਂਟਲ ਪ੍ਰਤੀ ਵਿੱਘੇ ਦੇ ਹਿਸਾਬ ਨਾਲ ਅਸੀਂ ਕੱਢਦੇ ਹਾਂ। ਆਪਾਂ ਇਸ ਗੰਨੇ ਦੀ ਬਿਜਾਈ ਸਿੱਧੇ ਤਰੀਕੇ ਰਾਹੀਂ ਕੀਤੀ ਹੈ, ਗੰਨੇ ਦੀ ਪੱਛੀ ਰਾਹੀਂ, ਅਤੇ ਥੋੜ੍ਹਾ ਜਿਹਾ ਆਪਾਂ ਦੋ ਕੁ ਵਿਸਵੇ ਥਾਂ ਗੰਨੇ ਦੀ ਪਨੀਰੀ ਤਿਆਰ ਕਰਕੇ ਲਾਇਆ ਸੀਗਾ। ਚੌਦਾਂ ਦੋ ਸੌ ਇੱਕ ਵੈਰਾਈਟੀ, ਉਹਦਾ ਬੀਜ ਤਿਆਰ ਕਰ ਰਹੇ ਹਾਂ। ਅਗਲੇ ਸਾਲ ਉਸ ਦੀ ਬਿਜਾਈ ਵੀ ਬੜੇ ਪੱਧਰ 'ਤੇ ਕਰਾਂਗੇ ਅਤੇ ਉਸ ਦਾ ਝਾੜ ਕਿਵੇਂ ਰਹੂਗਾ ਸਾਰਿਆਂ ਨਾਲ ਸਾਂਝਾ ਕਰਾਂਗੇ। ਇਸ ਵਾਰ ਜਾਣੀ ਆਪਾਂ ਟਰੈਂਚ ਵਿਧੀ ਵਾਲਾ ਮੈਥਡ ਅਪਣਾ ਕੇ ਇੱਕ ਵਿੱਘੇ ਦਾ ਟਰਾਇਲ ਕੀਤਾ। ਇਹਦਾ ਝਾੜ ਦੇਖਾਂਗੇ ਵੀ ਕਿੰਨਾ ਫਰਕ ਰਹਿੰਦਾ ਆਪਣੀ ਜੋ ਨੋਰਮਲ ਆਪਾਂ ਬਿਜਾਈ ਕਰਦੇ ਹਾਂ ਅਠਾਈ ਇੰਚ ਜਾਂ ਛੱਬੀ ਇੰਚ ਦੇ ਰਾਹੀਂ। ਇਸ ਟਾਈਮ ਗੰਨੇ ਦੀਆਂ ਬਣਾਈਆਂ ਦੋ ਹੋ ਚੁੱਕੀਆਂ ਨੇ, ਤੀਜੀ ਬਣਾਈ ਦੀ ਤਿਆਰੀ ਹੈ। ਹਲੇ ਤਾਂ ਗੰਨਾ ਆਪਾਂ ਸਿੰਗਲ ਸਿੰਗਲ ਸਿਆੜ ਵਾਲਾ ਬੰਨਿਆ ਹੋਇਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਬਾਕੀ ਹੁਣ ਗੰਨੇ ਨੂੰ ਪਾਣੀ ਦੇਣ ਤੋਂ ਬਾਅਦ ਦੋ ਸਿਆੜਾਂ ਨੂੰ ਆਪਸ ਦੇ ਵਿੱਚ ਬਣਾਈ ਕੀਤੀ ਜਾਊਗੀ ਤਾਂ ਕਿ ਗੰਨਾ ਗਿਰੇ ਨਾ। ਇਸ ਵਾਰ ਮਿੱਟੀ ਗੰਨੇ ਦੀ ਜੜ੍ਹਾਂ 'ਚ ਪਾਈ ਗਈ ਹੈ ਸਿਆੜਾਂ 'ਚੋਂ ਲੈ ਕੇ। ਗੰਨਾ ਹਾਲੇ ਤੱਕ ਬਹੁਤ ਵਧੀਆ ਖੜ੍ਹਾ, ਗਿਰਿਆ ਨਹੀਂ ਹੈ। ਮੀਂਹ ਝੱਖੜ ਕਾਫੀ ਚੱਲੇ ਨੇ ਪਹਿਲਾਂ, ਹਾਲੇ ਤੱਕ ਗੰਨਾ ਬਹੁਤ ਵਧੀਆ ਖੜ੍ਹਾ। ਤੀਜੀ ਬਣਾਈ ਆਹ ਸਿਆੜ ਵਾਲੇ ਗੰਨੇ ਤੇ ਤੇ ਆਹ ਸਿਆੜ ਵਾਲੇ ਗੰਨੇ ਨੂੰ ਇਕੱਠਾ ਕਰਕੇ ਇਹਨਾਂ ਨੂੰ ਬੰਨਿਆ ਜਾਵੇਗਾ।
ਕਿਸਾਨ ਵੀਰੋ, ਗੰਨੇ ਉੱਤੇ ਆਪਾਂ ਆਖਰੀ ਸਪਰੇਅ ਪੰਦਰਾਂ ਸਤੰਬਰ ਨੂੰ ਕੀਤੀ ਹੈ, ਤਾਕਤ ਵਾਲੀ, ਜਿਹਦੇ ਵਿੱਚ ਆਪਾਂ ਉੱਨੀ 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 ਮੈਗਨੀਸ਼ੀਅਮ, ਪੋਟਾਸ਼ੀਅਮ ਨਾਈਟ੍ਰੇਟ ਤੇ ਨਾਲ ਆਪਾਂ ਇੱਕ ਤੇਲੇ ਵਾਲੀ ਸਪਰੇਅ ਉਹ ਕੀਤੀ ਹੈ। ਯਾਨੀ ਹੁਣ ਇਸ ਤੋਂ ਬਾਅਦ ਸਪਰੇਅ ਦੀ ਕੋਈ ਲੋੜ ਨਹੀਂ ਹੈ, ਨਾ ਕੋਈ ਇਸ ਨੂੰ ਖਾਦ ਦੀ ਲੋੜ ਹੈ। ਯੂਰੀਆ ਕਈ ਕਿਸਾਨ ਗੰਨੇ 'ਚ ਬਹੁਤ ਜ਼ਿਆਦਾ ਮਾਤਰਾ 'ਚ ਪਾਉਂਦੇ ਨੇ, ਪਰ ਯੂਰੀਏ ਦੀ ਜ਼ਿਆਦਾਤਰ ਲੋੜ ਜਿੰਨਾ ਚਿਰ ਆਪਣਾ ਸਾਉਣ ਮਹੀਨਾ ਚੱਲਦਾ, ਮੀਂਹਾਂ ਤੱਕ, ਜਾਂ ਕਹਿ ਲਈਏ ਆਪਣਾ ਅੱਧ ਸਾਉਣ, ਅੱਧੇ ਸਾਉਣ ਤੱਕ ਤੋਂ ਬਾਅਦ ਗੰਨੇ ਨੂੰ ਯੂਰੀਆ ਦਿਖਾਉਣ ਦੀ ਲੋੜ ਹੀ ਨਹੀਂ ਹੁੰਦੀ, ਕਿਉਂਕਿ ਉਦੋਂ ਬਾਅਦ ਜੇ ਜਿੰਨਾ ਵੀ ਆਪਾਂ ਯੂਰੀਆ ਦਿਖਾਵਾਂਗੇ ਉਹਨੇ ਨੁਕਸਾਨ ਹੀ ਕਰਨਾ। ਜ਼ਿਆਦਾਤਰ ਦੇਖਿਆ ਗਿਆ ਉਹ ਵੀ ਗੰਨਾ ਜੜ੍ਹਾਂ 'ਚੋਂ ਫੁਟਾਰਾ ਕਰਨ ਲੱਗ ਜਾਂਦਾ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਗੰਨੇ ਦਾ ਜੜ੍ਹ ਦੇ ਵਿੱਚੋਂ ਕੋਈ ਵੀ ਬੂਝਾ ਇਸ ਵਾਰ ਦੁਬਾਰਾ ਨਹੀਂ ਫੁੱਟਿਆ ਹੋਇਆ। ਜਦੋਂ ਆਪਾਂ ਜ਼ਿਆਦਾ ਯੂਰੀਆ ਗੰਨੇ ਨੂੰ ਦਿੰਦੇ ਹਾਂ ਤਾਂ ਜੜ੍ਹਾਂ ਦੇ ਵਿੱਚ ਪ੍ਰੋਬਲਮ ਇਹੀ ਆਉਂਦੀ ਹੈ ਵੀ ਗੰਨਾ ਜੜ੍ਹਾਂ 'ਚੋਂ ਦੁਬਾਰਾ ਫੁ- ਫੁਟਾ ਕਰਨ ਲੱਗ ਜਾਂਦਾ, ਜਿਸ ਨਾਲ ਗੰਨਾ ਆਪਣਾ ਉੱਪਰ ਨੂੰ ਫੁਟਾਰਾ ਕਹਿ ਲਓ ਵੀ ਉੱਪਰ ਨੂੰ ਜਿਹੜਾ ਗੰਨੇ ਦਾ ਵਾਧਾ ਹੁੰਦਾ ਹੈ ਉਹ ਘੱਟ ਜਾਂਦਾ, ਕਿਉਂਕਿ ਯੂਰੀਆ ਨੇ ਜੜ੍ਹ ਨੂੰ ਜੜ੍ਹ 'ਤੇ ਲੱਗਣਾ, ਜੜ੍ਹ ਦੇ ਵਿੱਚੋਂ ਗਰਮੈਸ਼ ਦੇ ਕੇ ਉਹਨੇ ਅੱਖ ਹਰੀ ਕਰਨੀ ਹੈ। ਸੋ ਯੂਰੀਏ ਦਾ ਸਹੀ ਸਮਾਂ ਕਹਿ ਲਈਏ ਵੀ ਆਪਾਂ ਜੁਲਾਈ ਜਾਂ ਅਗਸਤ ਦੇ ਦਸ ਜਾਂ ਬਾਰਾਂ ਤਰੀਕ ਤੱਕ ਹੀ ਦੇਣਾ ਚਾਹੀਦਾ। ਉਸ ਤੋਂ ਬਾਅਦ ਯੂਰੀਏ ਦੀ ਲੋੜ ਹੀ ਨਹੀਂ ਹੁੰਦੀ ਗੰਨੇ ਨੂੰ। ਕਈ ਕਿਸਾਨ ਵੀਰ ਕੀ ਕਰਦੇ ਨੇ, ਜਿੰਨਾ ਚਿਰ ਪਾਣੀ ਚੱਲਦਾ ਯੂਰੀਏ ਦਾ ਥੈਲਾ ਆਪਾਂ ਕਰਦੇ ਹਾਂ ਆਮ ਤਰੀਕੇ ਨਾਲ ਵੀ ਔਲੂ ਦੇ ਵਿੱਚ ਸਿੱਟ ਦਿੰਦੇ ਹਾਂ ਵੀ ਚਲਿਆ ਜਾ ਆਰਾਮ ਨਾਲ ਪਾਣੀ ਨਹੀਂ ਚ ਲੱਗ ਜਾਂਦਾ। ਚਲੋ ਪਾਉਣ ਦਾ ਤਰੀਕਾ ਆਸਾਨੀ ਹੈ, ਆਸਾਨ ਹੈ, ਪਰ ਗੰਨੇ ਨੂੰ ਉਹ ਨੁਕਸਾਨ ਕਰਦਾ ਜ਼ਿਆਦਾਤਰ। ਟਰੈਂਚ ਵਿਧੀ ਦੇ ਗੰਨੇ ਦਾ ਝਾੜ ਦੇਖ ਰਹੇ ਹਾਂ ਇਸ ਵਾਰ, ਕਿਉਂਕਿ ਆਪਣੇ ਏਰੀਏ ਦੇ ਵਿੱਚ ਬਹੁਤ ਹੀ ਜੇ ਕਹੀਏ ਆਪਾਂ ਸੌ ਦੇ ਵਿੱਚੋਂ ਦੋ ਕਿਸਾਨ ਮਸਾਂ ਹੋਣਗੇ ਜਿਹੜੇ ਟਰੈਂਚ ਵਿਧੀ ਨਾਲ ਗੰਨੇ ਦੀ ਬਿਜਾਈ ਕਰਦੇ ਨੇ। ਆਹ ਸਾਈਡ ਦੇਖੀਏ ਤਾਂ ਗੰਨੇ ਦਾ ਇਸ ਵਾਰ ਨਵਾਂ ਬੀਜ ਬੀਜਿਆ ਆਪਾਂ ਤੇਰਾਂ ਦੋ ਸੌ ਪੈਂਤੀ, ਮਿੱਲ ਵਾਲਿਆਂ ਨੇ ਸਿਫਾਰਿਸ਼ ਕੀਤੀ ਆਪਣੇ ਸਲਾਣਾ ਮਿੱਲ ਤੋਂ। ਫਟਾਰਾ ਇਸ ਗੰਨੇ ਨੇ ਵੀ ਬਹੁਤ ਵਧੀਆ ਕੀਤਾ, ਕੱਦ ਇਹਦਾ ਕਾਫੀ ਵਧੀਆ ਹੋ ਚੁੱਕਿਆ। ਇਹਦੀ ਬਿਜਾਈ ਆਪਣੀ ਮਈ ਮਹੀਨੇ ਦੀ ਹੈ, ਪੰਦਰਾਂ ਮਈ ਨੂੰ ਆਪਾਂ ਇਹ ਬਿਜਾਈ ਕੀਤੀ ਸੀ ਤੇ ਇਹ ਵੀ ਆਪਾਂ ਇੱਕ ਵਾਰ ਗੰਨਾ ਬੰਨ੍ਹ ਚੁੱਕੇ ਹਾਂ। ਕੱਦ ਜੇ ਆਪਾਂ ਦੇਖੀਏ ਪਚਾਨਵੇਂ ਦੇ ਲਗਭਗ ਬਰਾਬਰ ਹੀ ਹੈ, ਥੋੜ੍ਹਾ ਬਹੁਤਾ ਕੰਮ ਘੱਟ ਹੋ ਸਕਦਾ। ਬਾਕੀ ਝਾੜ ਇਹਦਾ ਵੀ ਕਾਫੀ ਵਧੀਆ ਦੱਸਿਆ ਜਾ ਰਿਹਾ।